ਹਾਂਜੀ ਆਰੀਅਨ ਜੀ, ਤੁਸੀਂ ਅਹ, ਇੱਕ ਕੰਪੀਟੀਸ਼ਨ ਜਿੱਤ ਕੇ ਆਏ ਜੇ ਬੰਬੇ ਤੋਂ, ਅਹ, ਉਹਦੇ ਬਾਰੇ ਵਿਸਤਾਰ ਨਾਲ ਦੱਸੋ, ਕਿਹੜੇ ਚੈਨਲ ਤੇ ਕੰਪੀਟੀਸ਼ਨ ਤੇ ਕੀ ਕੰਪੀਟੀਸ਼ਨ ਸੀ ਉਹ?
ਜਿਹੜਾ ਸੁਪਰਸਟਾਰ ਸਿੰਗਰ ਸੀਜ਼ਨ ਥ੍ਰੀ ਦਾ ਜਿਹੜਾ ਕੰਪੀਟੀਸ਼ਨ ਸੀ, ਉਹ ਸੋਨੀ ਟੀ ਵੀ 'ਤੇ ਆਉਂਦਾ ਸੀ, ਸੋਨੀ ਇੰਟਰਟੇਨਮੈਂਟ ਟੈਲੀਵਿਜ਼ਨ 'ਤੇ।
ਜੀ।
ਅਤੇ ਉਸ ਦੇ ਵਿੱਚ ਇਹ ਕੰਪੀਟੀਸ਼ਨ ਸੀ ਕਿ ਆਪਣੇ ਆਪਣੇ ਮਤਲਬ ਜਿਹੜੇ ਸੁਰ ਵਗੈਰਾ ਹੁੰਦੇ, ਸੁਰਾਂ ਨਾਲ ਖੇਡ ਕੇ ਅਸੀਂ ਜਿੱਤਣਾ। ਜਿਹੜਾ ਮਤਲਬ ਵਧੀਆ ਗਾ ਜਾਏਗਾ, ਉਹ ਮਤਲਬ ਵਿਨਰ ਬਣ ਜਾਏਗਾ। ਜਿਹੜਾ ਹਰ ਵਿੱਚ ਫਸਟ ਸੈਕਿੰਡ ਹੁੰਦੀ ਹੈ ਅਤੇ ਮੈਂ ਇਹਦੇ ਵਿੱਚ ਫਸਟ ਰਨਰ ਅੱਪ ਹਾਂ।
ਹੂੰ। ਇਹ ਕਿੰਨੇ ਚਿਰ ਕੰਪੀਟੀਸ਼ਨ ਚੱਲਿਆ ਤੁਹਾਡਾ ਇਹ?
ਇਹ ਕੰਪੀਟੀਸ਼ਨ ਸਾਡਾ ਚੱਲਿਆ ਘੱਟੋ ਘੱਟ ਸੱਤ ਮਹੀਨੇ ਦਾ।
ਸੱਤ ਮਹੀਨੇ ਚੱਲਿਆ। ਸੱਤ ਮਹੀਨੇ ਫਿਰ ਤੁਸੀਂ ਉੱਥੇ ਹੀ ਸਾਰੇ ਰਹੇ ਸਾਰਾ?
ਜੀ, ਅਸੀਂ ਸਭ ਕੁਛ ਖਾਣਾ ਪੀਣਾ ਵਗੈਰਾ ਉੱਥੇ ਸੀਗਾ ਸਾਡਾ।
ਜੀ।
ਸੱਤ ਮਹੀਨੇ ਵਗੈਰਾ ਅਸੀਂ ਉੱਥੇ ਰਹੇ ਮੁੰਬਈ 'ਚ।
ਠੀਕ ਹੈ। ਅਹ, ਪੰਜਾਬ ਤੋਂ ਕਿੰਨੇ ਕੁ ਬੱਚੇ ਗਏ ਸੀ ਤੁਹਾਡੇ?
ਪੰਜਾਬ ਤੋਂ ਸਾਡੇ ਦੋ ਗਏ ਸੀ,
ਜੀ।
ਇੱਕ ਕੁੜੀ ਸੀ, ਇੱਕ ਮੁੰਡਾ ਸੀ ਅਤੇ ਇੱਕ ਮੈਂ ਸੀ।
ਹੂੰ ਹੂੰ। ਆਰੀਅਨ ਜੀ, ਜ਼ਿਆਦਾ ਕਿਸ ਤਰ੍ਹਾਂ ਦੇ ਕੀ ਸੂਫੀਆਨਾ ਚੀਜ਼ਾਂ ਸੀ ਉੱਥੇ ਜਾਂ ਕਿਸ ਤਰ੍ਹਾਂ ਦੀਆਂ ਚੀਜ਼ਾਂ ਸੀ ਉੱਥੇ ਤੁਹਾਨੂੰ ਬੋਲਣੀਆਂ ਪਈਆਂ? ਕਿਉਂਕਿ ਸੂਫੀਆਨਾ ਬੋਲਣਾ ਥੋੜ੍ਹਾ ਔਖਾ ਹੁੰਦਾ।
ਮਤਲਬ ਉੱਥੇ ਮਤਲਬ ਇਹ ਨਹੀਂ ਸੀਗਾ ਕਿ ਅਸੀਂ ਕੋਈ ਵੀ ਜੋਨਲ ਦਾ ਗਾਣਾ ਲੈ ਕੇ ਜਾਈਏ।
ਹੂੰ।
ਬਹੁਤ ਸਾਰੇ ਮਤਲਬ ਬੱਚੇ ਸੀਗੇ, ਇੱਕ ਤੋਂ ਵੱਧ ਕੇ ਇੱਕ ਬੱਚੇ ਸੀਗੇ।
ਹੂੰ।
ਅਤੇ ਕੋਈ ਕਲਾਸੀਕਲ ਗਾਉਂਦਾ ਸੀ, ਕੋਈ ਸੂਫੀ ਗਾਉਂਦਾ ਸੀ ਜਿੱਦਾਂ ਮੈਂ ਗਾਉਂਦਾ, ਅਤੇ ਕੋਈ ਪੁਰਾਣੇ ਗਾਣੇ ਗਾਉਂਦਾ ਸੀ ਕਿਸ਼ੋਰ ਕੁਮਾਰ ਜੀ ਦੇ, ਅਤੇ ਜੋ ਵੀ ਆਪਣਾ ਜੋਨਲ ਲੈ ਕੇ ਆਉਂਦਾ ਸੀ।
ਹੂੰ। ਹੂੰ।
ਇੱਕ ਇਹ ਵੀ ਕੰਪੀਟੀਸ਼ਨ ਹੈਗਾ ਸੀ ਕਿ ਜਿਹੜਾ ਅਲੱਗ ਅਲੱਗ ਜੋਨਲ ਦੇ ਗਾਏਗਾ, ਜਿਹੜਾ ਮਤਲਬ ਇੱਕੋ ਜੋਨਲ ਗਾਉਂਦਾ ਉਹਨੂੰ ਹੋਰ ਹੋਰ ਜੋਨਲ ਦੇ ਵੀ ਗਾਣੇ ਦਿੰਦੇ ਸੀ। ਜਿਹੜਾ ਮਤਲਬ ਉਹਨੂੰ ਵਧੀਆ ਕਰ ਜਾਏਗਾ ਅਤੇ ਉਹ ਅੱਗੇ ਜਾਏਗਾ। ਬਹੁਤ ਹੀ ਜ਼ਿਆਦਾ ਟਫ ਕੰਪੀਟੀਸ਼ਨ ਸੀ।
ਮਤਲਬ ਕਿ ਵੱਖ-ਵੱਖ ਜ਼ੋਨਾਂ ਵਿੱਚ ਤੁਹਾਨੂੰ ਕੰਪੀਟ ਕਰਨਾ ਪਿਆ ਉੱਧਰ ਜਾ ਕੇ।
ਜੀ ਜੀ ਬਹੁਤ ਜ਼ਿਆਦਾ ਜੀ।
ਇਹਦੀ ਤਾਂ ਅਸੀਂ ਜਿਹੜੀ ਮੁੱਢਲੀ ਸਿੱਖਿਆ ਜਿਹੜੀ ਇਹ ਲਈ ਕਿਹਦੇ ਕੋਲ ਹੈ? ਕਿਉਂਕਿ ਕੋਈ ਨਾ ਕੋਈ ਗੁਰੂ ਤੇ ਤੁਹਾਡਾ ਹੋਊਗਾ ਇਹਦਾ।
ਸਿੰਗਿੰਗ ਸਿਖਾਉਣ ਦੇ ਮਾਮਲੇ ਵਿੱਚ ਗੁਰੂ ਪਾਪਾ ਨੇ ਮੇਰੇ,
ਜੀ।
ਪਾਪਾ ਹੀ ਮਤਲਬ ਸਾਰਾ ਸਿਖਾਉਂਦੇ ਨੇ। ਜਦੋਂ ਮੈਂ ਸੱਤ ਸਾਲ ਦਾ ਸੀਗਾ ਅਤੇ ਟੀ ਵੀ 'ਚ ਕੋਈ ਵੀ ਐਡਸ ਵਗੈਰਾ ਆਉਂਦੀ ਸੀ, ਉਹਦੀ ਮੈਂ ਮਤਲਬ ਮਿਮਿਕਰੀ ਵਗੈਰਾ ਕਰਦਾ ਸੀ। ਕੋਈ ਵੀ ਜਿਹੜਾ ਆਰਟਿਸਟ ਹੈ, ਕਾਰਟੂਨਸ ਵਗੈਰਾ, ਮੈਂ ਉਹਦੀ ਮਿਮਿਕਰੀ ਆਰਟਿਸਟ ਸੀਗਾ ਪਹਿਲੇ, ਮਤਲਬ ਮਿਮਿਕਰੀ ਕਰਦਾ ਸੀ। ਅਤੇ ਫਿਰ ਮੈਂ ਸ਼ੁਰੂਆਤ ਕੀਤੀ ਹਨੂੰਮਾਨ ਚਾਲੀਸਾ ਤੋਂ।
ਮੁੰਡਾ ਗਿਆ ਸੀ ਉੱਥੇ।
ਫਿਰ ਮੈਂ ਜਿਹੜੀ ਹਨੂੰਮਾਨ ਚਾਲੀਸਾ ਮੈਂ ਬੋਲਣੀ ਸ਼ੁਰੂ ਕੀਤੀ ਸੁਰ ਵਿੱਚ, ਅਤੇ ਉੱਥੋਂ ਪਤਾ ਲੱਗ ਗਿਆ ਪਾਪਾ ਨੂੰ ਕਿ ਮੈਂ ਗਾ ਸਕਦਾ।
ਗਿਆ।
ਫਿਰ ਮੈਨੂੰ ਪਾਪਾ ਨੇ ਗਾਉਣ ਦੀ ਟ੍ਰੇਨਿੰਗ ਦਿੱਤੀ ਅਤੇ ਫਿਰ ਮੈਂ ਲਾਈਨ 'ਚ ਪੈ ਗਿਆ।
ਠੀਕ ਹੈ। ਹਨੂੰਮਾਨ ਚਾਲੀਸਾ ਜਿਹੜੀ ਆ ਤੁਸੀਂ ਮਤਲਬ ਕਿ ਪਹਿਲਾਂ ਘਰੇ ਸ਼ੁਰੂ ਕੀਤੀ ਆ, ਉਸ ਤੋਂ ਬਾਅਦ ਕੋਈ ਸਟੇਜ ਪਰਫਾਰਮੈਂਸ ਵੀ ਕੀਤੀਆਂ ਤੁਸੀਂ ਹਨੂੰਮਾਨ ਚਾਲੀਸਾ ਜਾਂ ਹੋਰ ਅਦਰਵਾਈਜ਼ ਹੋਰ ਕੋਈ
ਹਨੂੰਮਾਨ ਚਾਲੀਸਾ ਮੈਂ ਮਤਲਬ ਜਗਰਾਤਿਆਂ ਵਿੱਚ ਤਾਂ ਨਹੀਂ ਗਾਈ ਹਨੂੰਮਾਨ ਚਾਲੀਸਾ, ਮੈਂ ਉੱਦਾਂ ਹੀ ਗਾਉਂਦਾ, ਮਤਲਬ ਭਜਨ ਵਗੈਰਾ ਗਾਉਂਦਾ ਸੀ ਮੈਂ ਹਨੂੰਮਾਨ ਜੀ ਦੇ, ਮਤਲਬ ਮਾਤਾ ਰਾਣੀ ਜੀ ਦੇ, ਮਤਲਬ ਹਨੂੰਮਾਨ ਚਾਲੀਸਾ ਨਹੀਂ ਗਾਈ।
ਭਜਨ ਵਗੈਰਾ ਗਾਉਂਦੇ ਰਹੇ ਜੀ?
ਐਂ ਬੜੀ ਛੋਟੀ ਉਮਰ ਆ, ਬੜੀਆਂ ਵਧੀਆ ਪਲਾਂਘਾਂ ਪੁੱਟੀਆਂ ਤੁਸੀਂ, ਐਂ ਬੜਾ ਫਕਰ ਆ ਗੁਰਦਾਸਪੁਰ ਵਾਸੀਆਂ ਨੂੰ ਤੁਹਾਡੇ 'ਤੇ। ਐਂ ਆਉਣ ਵਾਲੇ ਦਿਨਾਂ 'ਚ ਕੀ ਕਰ ਕਰੋ- ਕਰਨਾ ਚਾਹੁੰਦੇ ਤੁਸੀਂ?
ਜੀ।
ਆਉਣ ਵਾਲੇ ਦਿਨਾਂ ਵਿੱਚ ਤੁਹਾਡਾ ਕੀ ਮੁੱਦਾ ਰਿਹਾ ਕਿ ਕੀ ਕਰਨਾ ਚਾਹੁੰਦੇ ਤੁਸੀਂ, ਹੋਰ ਕੀ ਕਰਨਾ ਚਾਹੁੰਦੇ ਜੀ?
ਮੈਂ ਵੱਧ ਤੋਂ ਵੱਧ ਮੈਂ ਇਹ ਇਹ ਨਹੀਂ ਹੈ ਕਿ ਮੈਂ ਇਕੱਲਾ ਸਿੰਗਿੰਗ ਕਰਾਂ, ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਪੜ੍ਹਾਈ ਵੀ ਮੈਂ ਕਰ ਰਿਹਾ।
ਹੂੰ। ਬਿਲਕੁਲ ਬਿਲਕੁਲ ਜ਼ਰੂਰੀ, ਮਸਟ ਹੈ।
ਏਟਥ ਕਲਾਸ 'ਚ ਮੈਂ ਹੋ ਮਤਲਬ ਹੋਇਆ ਵੀ।
ਹਾਂ, ਕਿਹੜੀ ਕਲਾਸ 'ਚ ਹੁਣ ਤੁਸੀਂ?
ਮੈਂ ਏਟਥ ਕਲਾਸ 'ਚ ਹੋਇਆ ਅਤੇ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ ਸਿੰਗਿੰਗ ਦੇ ਨਾਲ ਨਾਲ।
ਅੱਛਾ।
ਮੈਂ ਪੜ੍ਹਾਈ ਵੀ ਕਰ ਰਿਹਾ, ਮਤਲਬ ਸਿੰਗਿੰਗ ਵੀ ਕਰ ਰਿਹਾ ਅਤੇ ਮਤਲਬ ਬਹੁਤ ਕੁਛ, ਮਤਲਬ ਮੇਰਾ ਬਹੁਤ ਕੁਛ ਜਿਹੜਾ ਮਤਲਬ ਟਾਈਮ ਟੇਬਲ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਅਤੇ ਮੈਂ ਹਰ ਵੇਲੇ ਆਪਣੀ ਲਾਈਫ 'ਚ ਮੈਂ ਬਿਜ਼ੀ ਰਹਿੰਦਾ।
ਹੂੰ। ਹੂੰ। ਐਂ ਤੁਹਾਡੇ ਫਾਦਰ ਸਾਹਿਬ ਦਾ ਸਹਿਯੋਗ ਤੇ ਤੁਹਾਡੇ ਨਾਲ ਹੈ ਹੀ ਹੈ, ਤੁਹਾਡੇ ਟੀਚਰਾਂ ਦਾ ਸਹਿਯੋਗ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਰਿਹਾ?
ਮੇਰੇ ਜਿਹੜੇ ਟੀਚਰ ਨੇ, ਮਿਊਜ਼ਿਕ ਟੀਚਰ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਪਸੰਦ ਕਰਦੇ ਨੇ, ਮਤਲਬ ਸਾਰੇ ਬੱਚਿਆਂ ਨਾਲੋਂ ਪਸੰਦ ਕਰਦੇ, ਕਿਉਂਕਿ ਇੱਕ ਗਾਣ ਵਾਲਾ ਮੈਂ ਹੀ ਹਾਂ।
ਹੂੰ।
ਜਦੋਂ ਜਿਹੜੇ ਬਾਕੀ ਬੱਚੇ ਨੇ, ਬਾਕੀ ਬੱਚੇ ਵੀ ਗਾਉਂਦੇ ਨੇ, ਜਿੱਦਾਂ ਮਤਲਬ ਕੋਈ ਸਕੂਲ ਦਾ ਫੰਕਸ਼ਨ ਵਗੈਰਾ ਹੋ ਗਿਆ, ਬਾਕੀ ਬੱਚੇ ਵੀ ਗਾਉਂਦੇ ਨੇ ਅਤੇ ਮਤਲਬ ਮੈਂ ਵੀ ਗਾਉਂਦਾ ਉਹਨਾਂ ਨਾਲ ਅਤੇ ਮਤਲਬ ਜ਼ਿਆਦਾ ਮੈਨੂੰ ਮਤਲਬ ਥੋੜ੍ਹਾ ਜਿਹਾ ਧਿਆਨ ਹੈ ਮੇਰਾ ਉਹਨਾਂ ਨਾਲ।
ਆਰੀਅਨ ਜੀ, ਸਵਾਲ ਥੋੜ੍ਹਾ ਜਿਹਾ ਔਖਾ ਮੇਰਾ, ਇਹਨੂੰ ਮੇਰਾ ਧਿਆਨ ਨਾਲ ਸੁਣਿਓ। ਜਦੋਂ ਬੱਚੇ ਟੈਲੈਂਟਡ ਹੋ ਜਾਂਦੇ ਆ, ਕਿਤੇ ਮੁਕਾਮ 'ਤੇ ਪਹੁੰਚ ਜਾਂਦੇ ਆ, ਆਮ ਤੌਰ 'ਤੇ ਉਹ ਲੀਹ ਜਿਹੜੀ ਉਹਨਾਂ ਦੀ ਬਦਲ ਜਾਂਦੀ ਆ। ਟੈਲੈਂਟ ਉਹਨਾਂ ਦਾ ਬਹੁਤ ਵਧੀਆ ਹੁੰਦਾ ਟੈਲੈਂਟ, ਪਰ ਉਹ ਦੂਸਰੇ ਰੂਪ 'ਚ ਲੈ ਜਾਂਦੇ, ਜਿੱਦਾਂ ਲੱਚਰ ਗਾਇਕੀ ਵਗੈਰਾ ਪੈ ਜਾਂਦੇ ਆ, ਦੂਜੇ ਪਾਸੇ ਪੈ ਜਾਂਦੇ ਆ। ਤੁਹਾਡਾ ਕੋਈ ਮਿਸ਼ਨ ਤਾਂ ਨਹੀਂ ਇਸ ਤਰ੍ਹਾਂ ਦਾ ਹੈਗਾ ਕਿ ਜਲਦੀ ਮੈਂ ਸਟੈਂਡ ਹੋ ਜਾਂ ਅਤੇ ਭਾਵੇਂ ਆਊਟ ਆਫ ਦੀ ਵੇ ਜਾ ਕੇ ਹੋ ਜਾਂ, ਇਸ ਤਰ੍ਹਾਂ ਦਾ ਕੁਛ ਨਹੀਂ?
ਮੈਂ ਸੂਫੀ ਗਾਣਾ ਵਧੀਆ ਗਾਉਂਦਾ ਅਤੇ ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਵਿੱਚ ਜਿੱਦਾਂ ਮਤਲਬ ਅਕੜ ਜਿਹੀ ਹੁੰਦੀ ਆ, ਉਹ ਚੀਜ਼ ਨਹੀਂ ਹੁੰਦੀ ਮੇਰੇ 'ਚ, ਮਤਲਬ ਐਟੀਟਿਊਡ ਵਗੈਰਾ ਨਹੀਂ ਹੈ।
ਹੂੰ।
ਹਾਲੇ ਤਾਂ ਹਾਲੇ ਤਾਂ ਮੈਂ ਕੁਛ ਵੀ ਨਹੀਂ ਹਾਂ, ਹਾਲੇ ਮੈਨੂੰ ਬਹੁਤ ਅੱਗੇ ਜਾਣਾ ਹੈ, ਮਿਹਨਤ ਕਰਨੀ ਹਾਲੇ ਮੈਨੂੰ ਅਤੇ ਬਹੁਤ ਜ਼ਿਆਦਾ ਮਤਲਬ ਹਾਲੇ ਮੈਂ ਹਾਲੇ ਮੈਂ ਹੈਗਾ ਪਰ ਥੋੜ੍ਹਾ ਜਿਹਾ ਹਾਲੇ ਮੈਂ ਮਤਲਬ ਜਿੱਦਾਂ ਉੱਪਰ ਪਹੁੰਚ ਜਾਂਦਾ ਪੂਰਾ, ਉਹ ਚੀਜ਼ ਨਹੀਂ ਹੈਗੀ।
ਹੂੰ। ਹੂੰ। ਹੂੰ।
ਹਾਲੇ ਮੈਂ ਬਹੁਤ ਕੁਛ ਸਿੱਖਣਾ ਅੱਗੇ ਜਾ ਕੇ, ਅੱਗੇ ਜਾ ਕੇ ਬਹੁਤ ਕੁਛ ਸਿੱਖਣਾ, ਵੱਡਾ ਮੁਕਾਮ ਹਾਸਿਲ ਕਰਨਾ।
ਹੂੰ।
ਹਾਲੇ ਮਤਲਬ ਮੇਰੀ ਮਿਹਨਤ ਬਹੁਤ ਪੈਂਡਿੰਗ ਹੈ।
ਆਰੀਅਨ।
ਪ੍ਰੀਤ ਕੀ ਲਤ ਮੋਹੇ ਐਸੀ ਲਾਗੀ, ਹੋ ਗਈ ਮੈਂ ਮਤਵਾਰੀ। ਬਲ ਬਲ ਜਾਊਂ ਮੈਂ ਆਪਣੇ ਪਿਆ ਕੋ, ਹੈ ਮੈਂ ਜਾਊਂ ਵਾਰੀ ਵਾਰੀ। ਮੋਹਿ ਸੁਧ ਬੁੱਧ ਨਾ ਰਹੀ ਤਨ ਮਨ ਕੀ, ਇਹ ਤੋ ਜਾਣੇ ਦੁਨੀਆ ਹਾਰੀ ਬੇਵਸ ਔਰ ਲਾਚਾਰ ਫਿਰੂੰ ਮੈਂ, ਹਾਰੀ ਮੈਂ ਦਿਲ ਹਾਰੀ, ਹਾਰੀ ਮੈਂ ਦਿਲ ਹਾਰੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਭਾਜੀ ਨਾਮ ਹੈ ਦੀਪਕ ਗੁਰਦਾਸਪੁਰੀ।
ਦੀਪਕ ਗੁਰਦਾਸਪੁਰੀ।
ਹਾਂਜੀ।
ਦੀਪਕ ਗੁਰਦਾਸਪੁਰੀ, ਕੀ ਕਰਦੇ ਕੀ ਤੁਸੀਂ?
ਮੇਰਾ ਦੇਖੋ ਜੀ, ਮੇਰਾ ਤਾਂ ਮਿਊਜ਼ਿਕ ਦਾ ਹੀ ਕੰਮ ਹੈ।
ਹੂੰ
ਮੈਂ ਪ੍ਰੋਫੈਸ਼ਨਲੀ ਕੀਬੋਰਡ ਵਜਾਉਂਦਾ, ਨਾਲ ਅਕੈਡਮੀ ਰੱਖੀ ਹੋਈ ਹੈ ਮੈਂ, ਅਤੇ ਪ੍ਰੋਗਰਾਮ ਵਗੈਰਾ ਕਰੀਦੇ ਆ।
ਠੀਕ ਹੈ, ਮਿਊਜ਼ੀਸ਼ੀਅਨ ਜੇ ਤੁਸੀਂ ਬੇਸਿਕਲੀ।
ਹਾਂਜੀ ਹਾਂਜੀ ਜੀ ਸਰ।
ਆਰੀਅਨ, ਤੁਹਾਡਾ ਬੱਚਾ ਜਿੱਤ ਕੇ ਆਇਆ, ਬੜਾ ਵੱਡਾ ਨਾਂ ਕਰਕੇ ਆਇਆ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਤੁਹਾਨੂੰ?
ਹਾਂਜੀ ਹਾਂਜੀ। ਭਾਅ ਜੀ ਬਹੁਤ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ, ਕਿ ਚਲੋ ਬੱਚੇ ਨੂੰ ਅੱਛੀ ਸ਼ਿਕਸ਼ਾ ਦਿੱਤੀ ਹੈ ਅਤੇ ਬੱਚਾ ਚਲੋ ਕਿਸੇ ਮੁਕਾਮ 'ਤੇ ਪਹੁੰਚਿਆ। ਜੋ ਮਤਲਬ ਸੋਚਿਆ ਸੀਗਾ ਵੀ ਇੰਨੀ ਪੁਰਾਣੀ ਆਪਾਂ ਮਿਹਨਤ ਕਰਦੇ ਪਏ ਸੀ ਕਿ ਬੱਚੇ ਨੂੰ ਕਿਸੇ ਮੁਕਾਮ 'ਤੇ ਪਹੁੰਚਾਉਣਾ, ਅਤੇ ਚਲੋ ਭਗਵਾਨ ਨੇ, ਈਸ਼ਵਰ ਨੇ ਸੁਣੀ ਹੈ ਅਤੇ ਅੱਜ ਅੱਛੇ ਮੁਕਾਮ 'ਤੇ ਹੈ ਜੀ, ਬਹੁਤ ਖੁਸ਼ੀ ਮਨ ਨੂੰ।
ਹੂੰ ਠੀਕ ਹੈ। ਤੁਹਾਨੂੰ ਕਿੱਦਣ ਪਹਿਲੀ ਵਾਰੀ ਅਹਿਸਾਸ ਹੋਇਆ ਵੀ ਇਹ ਬੱਚਾ ਗਾ ਸਕਦਾ?
ਦੇਖੋ ਜੀ, ਮੈਨੂੰ ਮੈਂ ਮਿਊਜ਼ੀਕਲੀ ਲਾਈਨ ਤੋਂ ਛੱਬੀ ਸਤਾਈ ਸਾਲ ਮੈਨੂੰ ਹੋ ਚੱਲਿਆ, ਅਤੇ ਮਤਲਬ ਇਹ ਜਦੋਂ ਛੋਟਾ ਜਿਹਾ ਸੀਗਾ, ਮਤਲਬ ਤਿੰਨ ਚਾਰ ਸਾਲ ਦਾ, ਅਤੇ ਇਹ ਮਤਲਬ ਘਰ ਵੈਸੇ ਬੱਚੇ ਜਿੱਦਾਂ ਗੁਣਗੁਣਾਉਂਦੇ ਆ, ਅਤੇ ਮੈਂ ਇਹਨੂੰ ਸੁਣਦਾ ਰਿਹਾ ਵੀ ਇਹਦੇ 'ਚ ਮਤਲਬ ਗੱਲਬਾਤ ਹੈਗੀ ਆ ਸੰਗੀਤ ਦੀ, ਇਹ ਬੱਚਾ ਕਰ ਸਕਦਾ। ਅਤੇ ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਥੋੜ੍ਹਾ ਇਹਨੂੰ ਸਿਖਾਉਣਾ ਸ਼ੁਰੂ ਕੀਤਾ ਸੀਗਾ ਅਤੇ ਵਧੀਆ ਇਹਨੇ ਕੀਤਾ, ਜੋ ਸਿਖਾਉਂਦੇ ਰਿਹਾ ਸਿੱਖਦਾ ਰਿਹਾ ਅਤੇ ਚਲੋ ਅੱਜ ਇਸ ਮੁਕਾਮ 'ਤੇ।
ਸਰ, ਕਿ ਬੱਚੇ ਨੇ ਤੁਹਾਡੇ ਨੇ ਤਾਂ ਬਹੁਤ ਵਧੀਆ ਕੰਮ ਕਰ ਦਿੱਤਾ। ਹੁਣ ਦੋ ਚਾਰ ਮੇਰੇ ਸਵਾਲ ਨੇ ਤੁਹਾਨੂੰ।
ਹਾਂਜੀ ਹਾਂਜੀ।
ਜਿਸ ਸਕੂਲ 'ਚ ਪੜ੍ਹਦਾ ਆ, ਉਹਨਾਂ ਵੱਲੋਂ ਕੀ ਸਹਿਯੋਗ ਦਿੱਤਾ ਗਿਆ ਇਹਨੂੰ? ਪਹਿਲਾਂ ਤਾਂ ਸਕੂਲ ਦੱਸੋ ਕਿਹੜੇ 'ਚ ਪੜ੍ਹਦਾ ਹੈ।
ਇਹ sir H R A school international.
ਹੂੰ ਜਿੱਤਨੇ ਜਿੱਤ ਕੇ ਆਉਂਦਾ, ਇਹਨਾਂ ਖੁਸ਼ੀ ਤੇ ਮਨਾਈ ਹੋਊ ਤੁਹਾਡੇ ਸਕੂਲ ਨੇ ਜਾਂ ਕਿ ਨਹੀਂ?
ਹਾਂਜੀ। ਨਹੀਂ ਜੀ, ਹਾਲੇ ਤੱਕ ਕੁਛ ਨਹੀਂ ਇੱਦਾਂ ਦਾ ਕੀਤਾ ਉਹਨਾਂ ਨੇ।
ਅੱਛਾ, ਜਿੱਦਣ ਆਇਆ ਉਹਦੇ ਸਵਾਗਤ ਵਾਸਤੇ ਕੌਣ ਕੌਣ ਆਇਆ ਸੀ ਉੱਥੇ?
ਦੇਖੋ ਸ ਸਵਾਗਤ ਤਾਂ ਸਿਰਫ ਇਹ ਸਾਡੇ ਘਰਦਿਆਂ ਨੇ ਕੀਤਾ ਸੀ, ਮਾੜਾ ਜਿਹਾ ਜੋ ਵੀ ਕੀਤਾ ਸੀਗਾ।
ਸਕੂਲ ਵੱਲੋਂ ਕੋਈ ਆਇਆ?
ਨਹੀਂ, ਸਕੂਲ ਵੱਲੋਂ ਤਾਂ ਕੋਈ ਨਹੀਂ ਆਇਆ ਜੀ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਟੀਮ ਆਈ ਹੋਏ, ਜਿਹੜਾ ਕੋਈ ਆਇਆ ਹੋਏ, ਜੇ ਕਿ ਬੱਚਾ ਸਾਡਾ ਐਡਾ ਨਾਂ ਰੋਸ਼ਨ ਕਰਕੇ ਆਇਆ ਗੁਰਦਾਸਪੁਰ ਦਾ, ਕੋਈ ਆਇਆ ਇਹਨਾਂ ਚੋਂ?
ਨਹੀਂ ਨਹੀਂ ਜੀ, ਕੋਈ ਨਹੀਂ ਆਇਆ ਜ਼ਿਲ੍ਹਾ ਪ੍ਰਸ਼ਾਸਨ।
ਪਰ ਇਹ ਤੇ ਮੈਂ ਵੇਖਿਆ ਕਿ ਇਹਦੇ ਸਾਰੇ ਪਾਸੇ ਤੋਂ ਹੋਲਡਿੰਗ ਲਾਏ ਆ, ਇਹਨਾਂ ਇਹਦਾ ਨਾਂ ਵਰਤਣ ਡੇ ਆ, ਤੇ ਇਹਦੇ ਬਾਰੇ ਕੁਝ ਸੋਚਿਆ ਨਹੀਂ ਇਹਨਾਂ ਕੁਝ ਵੀ?
ਹਾਂਜੀ। ਨਹੀਂ ਜੀ, ਹਾਲੇ ਤਾਂ ਜੀ ਕੁਛ ਨਹੀਂ ਹੈ ਜੀ ਹਾਲੇ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਮੈਂ ਤਾਂ ਕੀ ਕਹਿਣਾ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਬਾਕੀ ਸਭ ਸਿਆਣੇ ਹੁੰਦੇ ਆ।
ਹੂੰ
ਹਾਂਜੀ, ਇੱਕ ਛੋਟਾ ਜਿਹਾ ਬੱਚਾ ਮਤਲਬ ਬਾਕੀ ਬੱਚਿਆਂ ਨੂੰ ਸੇਧ ਦੇ ਰਿਹਾ ਕਿ ਤੁਸੀਂ ਮਤਲਬ ਅੱਛੇ ਪਾਸੇ ਜੁੜੋ, ਸੰਗੀਤ ਵੱਲ ਜੁੜੋ।
ਹੂੰ
ਅਤੇ ਜਿੱਦਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਾ ਕਰਦੀ ਹੈ, ਹੈ ਨਾ ਜੀ, ਅਤੇ ਬਾਕੀ ਕਾਫੀ ਜਿਹੜੇ ਮਾੜੇ ਕੰਮ ਕਰਦੀ ਹੈ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਉਹਦੀ ਆਰੀਅਨ ਦੀ ਸੇਧ ਹੀ ਆ ਵੀ ਦੇਖੋ, ਮੈਂ ਇੱਕ ਛੋਟਾ ਜਿਹਾ ਬੱਚਾ ਹੋ ਕੇ ਮੈਂ ਕਿੱਥੇ ਤੱਕ ਪਹੁੰਚ ਗਿਆ। ਬੰਬੇ ਇੰਡਸਟਰੀ ਜਿੱਥੋਂ ਅੱਗੇ ਐਂਡ ਹੈ, ਕੰਧ ਹੈ ਅੱਗੇ, ਉਸ ਤੋਂ ਬਾਅਦ ਕੁਛ ਨਹੀਂ ਹੈ ਆਪਣੇ ਇੰਡੀਆ 'ਚ, ਹੈ ਨਾ ਜੀ।
ਹੂੰ ਜੀ।
ਅਤੇ ਮਤਲਬ ਇਹ ਸੇਧ ਦੇ ਦੇ ਰਿਹਾ ਅੱਜ ਕੱਲ੍ਹ ਦੇ ਨੌਜਵਾਨਾਂ ਬੱਚਿਆਂ ਨੂੰ ਵੀ। ਅਤੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਵੀ ਕਲਾਕਾਰ ਰਹੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕਲਾ ਨਾਲ ਉਹਨਾਂ ਦਾ ਪ੍ਰੇਮ ਆ।
ਹਾਂਜੀ ਹਾਂਜੀ।
ਤੇ ਵੈਸੇ ਉਹਨਾਂ ਦਾ ਕਹਿਣਾ ਤੇ ਇਹ ਆ ਕਿ ਮੈਂ ਕਲਾ ਨੂੰ ਬੜਾ ਪ੍ਰਮੋਟ ਵੀ ਕਰਦਾ, ਅਜੇ ਵੀ ਮੈਂ ਉਹਨਾਂ ਦਾ ਸਾਥ ਦਿੰਦਾ। ਉਹਨਾਂ ਤੱਕ ਕੋਈ ਪਹੁੰਚ ਹੋਈ ਜਾਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਜੀ, ਮੈਂ ਤਾਂ ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਵੀ ਜਿਹੜੇ ਮਿਊਜ਼ਿਕ ਨਾਲ ਜੁੜੇ ਆ ਸਾਡੇ ਬੱਚੇ ਅੱਜ ਕੱਲ੍ਹ ਦੇ, ਅਤੇ ਉਹਨਾਂ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ, ਤਾਂ ਜੋ ਬੱਚੇ ਉਹਨਾਂ ਵੱਲ ਦੇਖ ਕੇ ਹੋਰ ਬੱਚੇ ਵੀ ਥੋੜ੍ਹੇ ਇੰਸਪਾਇਰ ਹੋਣ ਅਤੇ ਮਿਊਜ਼ਿਕ ਵੱਲ ਆਉਣ ਬੱਚੇ।
ਹੂੰ। ਹਾਂਜੀ ਬਲਜਿੰਦਰ ਜੀ, ਕੀ ਤੁਹਾਡੇ ਬਿਲਕੁਲ ਨੇੜੇ ਬੱਚਾ ਰਹਿੰਦਾ ਆਰੀਅਨ, ਇਹ ਜਿੱਤ ਕੇ ਆਇਆ ਆ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਇਹਨਾਂ ਦੇ ਬਾਰੇ ਤਾਂ ਆਪਾਂ ਜਿਹੜਾ ਵੀ ਲਫ਼ਜ਼ ਕਹਾਂਗੇ ਉਹ ਘੱਟ।
ਹੂੰ ਠੀਕ ਹੈ।
ਔਰ ਇਸ ਛੋਟੇ ਜਿਹੇ ਬੱਚੇ ਨੇ ਬਹੁਤ ਲੋਅਰ ਲੈਵਲ ਤੋਂ ਮਤਲਬ ਕਿ ਉੱਥੋਂ ਤੱਕ ਪਹੁੰਚਿਆ,
ਹੂੰ ਹੂੰ
ਜਿਸ ਜਿਹਦੇ ਪਿੱਛੇ ਬੈਕਗਰਾਊਂਡ ਵੀ ਇਹਦੀ ਕੋਈ ਖਾਸ ਨਹੀਂ।
ਹੂੰ ਹੂੰ
ਹਾਂਜੀ। ਔਰ ਇਸ ਬੱਚੇ ਨੇ ਗੁਰਦਾਸਪੁਰ ਦਾ ਨਾਂ ਇਸ ਤਰ੍ਹਾਂ ਰੋਸ਼ਨ ਕੀਤਾ ਅਤੇ
ਹੂੰ
ਨਾਂ ਰੋਸ਼ਨ ਕੀਤਾ
ਹੂੰ ਹੂੰ
ਜਿਸ ਅਸ ਇਸ ਗੁਰਦਾਸਪੁਰ ਨੇ, ਮੈਂ ਇਹ ਕਹਾਂਗਾ ਕਿ ਇੱਕ ਫਿਲਮ ਇੰਡਸਟਰੀ ਨੂੰ ਔਰ ਕਲਾਕਾਰਾਂ ਦੀ ਦੁਨੀਆ ਨੂੰ ਇੱਕ ਪਹਿਲੇ ਦਿੱਤਾ ਸੀ ਦੇਵਾਨੰਦ, ਹੁਣ ਗੁਰਦਾਸਪੁਰ ਨੇ ਇੱਕ ਹੋਰ ਦੇਵਾਨੰਦ ਦੇ ਦਿੱਤਾ।
ਹੂੰ ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ। ਐ ਬਲਜਿੰਦਰ ਜੀ, ਇਹ ਇਹ ਤੇ ਬੜੀ ਵੱਡੀ ਗੱਲ ਕਹਿਤੀ ਹੈ ਕਿ ਇੱਕ ਦਵਾਂ ਦੇਵਾਨੰਦ ਦੇ ਦਿੱਤਾ, ਉਸ ਦੇਵਾਨੰਦ ਲਈ ਵੀ ਕੁਝ ਨਹੀਂ ਕੀਤਾ ਗਿਆ, ਇਸ ਦੇਵਾਨੰਦ ਲਈ ਕੀ ਕਰੂਗੇ ਹੁਣ? ਕਿ ਆਪਾਂ ਚਲੋ ਸਰਕਾਰਾਂ ਦੀਆਂ ਗੱਲਾਂ ਬਾਅਦ 'ਚ ਕਰ ਲੈਂਦੇ ਹਾਂ, ਸਾਡੇ ਪੰਜ- ਜਿਹੜੇ ਗੁਰਦਾਸਪੁਰ ਵਾਸੀ ਉਹਨਾਂ ਦੀ ਕੀ ਦੇਣ ਰਹੂਗੀ?
ਦੇਖੋ, ਇੱਕ ਨਾ ਜਦੋਂ ਕੋਈ ਇਹ ਜਿਹੜੀ ਲਾਈਨ ਹੈ ਨਾ, ਬਹੁਤ ਸਟਰਗਲ ਵਾਲੀ ਲਾਈਨ ਹੈ। ਮੈਂ ਵੀ ਥੀਏਟਰ ਕਰਦਾ।
ਹੂੰ
ਥੀਏਟਰ ਦੇ ਵਿੱਚ ਆਪਾਂ ਬਹੁਤ ਸਟਰਗਲ ਕੀਤਾ। ਮੈਂ ਏਟੀ ਨਾਈਨ ਤੋਂ ਥੀਏਟਰ ਕੀਤਾ।
ਜੀ।
ਬਹੁਤ ਜਗ੍ਹਾ ਮੈਂ ਜਾ ਕੇ ਕੰਪੀਟੀਸ਼ਨ ਵੀ ਕੀਤਾ।
ਹੂੰ
ਔਰ ਸਾਨੂੰ ਅਪਰੋਚ ਕਿਸੇ ਨੇ ਨਹੀਂ ਕੀਤਾ।
ਓਕੇ।
ਠੀਕ ਹੈ ਜੀ।
ਹੂੰ
ਅਗਰ ਅਸੀਂ ਥੀਏਟਰ ਕਰਨ ਦੇ ਵਾਸਤੇ ਕਿਸੇ ਕੋਲ ਕਲੈਕਸ਼ਨ ਕਰਨ ਜਾਂਦੇ ਸੀ
ਹੂੰ
ਤੇ ਸਾਨੂੰ ਸਾਡੇ ਅਨੂ ਉਨੀ ਕਲੈਕਸ਼ਨ ਨਹੀਂ ਸੀ ਮਿਲਦੀ, ਉਨੀ ਸਾਨੂੰ ਲੋਕ ਪੈਸਾ ਨਹੀਂ ਸੀ ਦਿੰਦੇ ਜਿੰਨੀਆਂ ਸਾਨੂੰ ਗੱਲਾਂ ਦਿੰਦੇ।
ਜੀ।
ਸਾਨੂੰ ਬਹੁਤ ਜ਼ਿਆਦਾ ਮਾਯੂਸੀ ਦਾ ਸਾਹਮਣਾ ਕਰਨਾ ਪੈਂਦਾ ਹੁੰਦਾ ਸੀ।
ਨਾ, ਬਿਲਕੁਲ ਬਿਲਕੁਲ।
ਉਹ ਫਿਰ ਵੀ ਅਸੀਂ ਢੀਠ ਹੋ ਗਏ, ਪੈਸੇ ਇਕੱਠੇ ਕਰ ਲੈਂਦੇ ਹੁੰਦੇ ਸੀ।
ਹੂੰ ਹੂੰ
ਔਰ ਅਸੀਂ ਕਲਚਰ ਪ੍ਰੋਗਰਾਮ ਕਰਦੇ ਸੀਗੇ, ਥੀਏਟਰ ਕਰਦੇ ਸੀਗੇ।
ਹੂੰ
ਸਾਨੂੰ ਘਰੋਂ ਝਿੜਕਾਂ ਵੀ ਪੈਂਦੀਆਂ ਹੁੰਦੀਆਂ।
ਹੂੰ
ਅੱਜ ਵੀ ਮੈਂ ਥੀਏਟਰ ਕਰ ਲੈਂਦਾ, ਅੱਜ ਵੀ ਝਿੜਕਾਂ ਪੈਂਦੀਆਂ ਨੇ।
ਹੂੰ ਹੂੰ
ਇਸ ਇਹ ਸਟਰਗਲ ਵਾਲੀ ਲਾਈਨ ਹੈ।
ਹੂੰ
ਜੇ ਤਾਂ ਤੁਸੀਂ ਕਹੋ ਨਾ ਵੀ ਕੋਈ ਪਬਲਿਕ ਇਹਨਾਂ ਨੂੰ ਜੇ ਸਪੋਰਟ ਕਰੇਗੀ ਫਾਈਨੈਂਸ਼ੀਅਲ ਤੌਰ 'ਤੇ, ਤਾਂ ਇਹ ਤਾਂ ਗੱਲ ਝੂਠ ਹੈਗੀ।
ਹੂੰ ਹੂੰ
ਹਾਂ, ਇਹਨਾਂ ਨੂੰ ਮਿਹਨਤ ਕਰਨੀ ਪੈਣੀ ਹੈ ਆਪ, ਮਿਹਨਤ ਕਰਨੀ ਪਏਗੀ ਆਪ ਇਹਨਾਂ ਨੂੰ।
ਹੂੰ
ਫਿਰ ਇਸ ਬੱਚੇ ਨੂੰ ਮਿਹਨਤ ਕਰਨੀ ਪਏਗੀ। ਜਿੰਨੀ ਹੁਣ ਮਿਹਨਤ ਕਰਕੇ ਇਹਨੇ ਗੁਰਦਾਸਪੁਰ ਦਾ ਨਾਂ ਇੱਕ ਕਿਸਮ ਦਾ ਇਸ ਛੋਟੇ ਜਿਹੇ ਬੱਚੇ ਨੇ ਰੋਸ਼ਨ ਕਰਤਾ ਨਾ,
ਹੂੰ
ਇਸ ਤੋਂ ਦਸ ਵੀਹ ਗੁਣਾ ਇਹਨੂੰ ਅਜੇ ਮਿਹਨਤ ਕਰਨ ਦੀ ਜ਼ਰੂਰਤ ਹੈ।
ਠੀਕ ਹੈ।
ਔਰ ਇਹ ਜਿਹੜੀ ਹੈ ਨਾ ਲਾਈਨ, ਇਹਦੇ ਵਿੱਚ ਸਿਰਫ ਮਿਹਨਤ ਹੀ ਹੈ ਦਿਨ ਰਾਤ ਉਸ ਬੁਲੰਦੀ 'ਤੇ ਪਹੁੰਚਣ ਵਾਸਤੇ।
ਹੂੰ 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 ਹੂੰ
ਜਦ ਕਿ ਸਾਡੇ ਸਿੰਗਿੰਗ ਲਾਈਨ ਦੇ ਵਿੱਚ ਲਤਾ ਮੰਗੇਸ਼ਕਰ ਜੀ ਕਹਿ ਲਓ, ਕਿਸ਼ੋਰ ਕੁਮਾਰ ਜੀ ਕਹਿ ਲਓ, ਜਿੰਨੇ ਵੀ ਸਿੰਗਰ ਹੋਏ ਸਾਡੇ, ਈਵਨ ਕਿ ਮੁਹੰਮਦ ਰਫੀ ਇੱਕ ਸਾਡਾ, ਉਹਦੇ ਵਰਗਾ ਕੋਈ ਸਿੰਗਰ ਨਹੀਂ, ਉਹਦੇ ਵਰਗੀ ਆਵਾਜ਼ ਨਹੀਂ ਕਿਸੇ ਦੀ।
ਹੂੰ
ਔਰ ਉਹ ਵੀ ਡੇਲੀ ਮਿਹਨਤ ਕਰਦੇ ਸੀ,
ਹੂੰ
ਉਹਨਾਂ ਨੂੰ ਵੀ ਡੇਲੀ ਮਿਹਨਤ ਕਰਨੀ।
ਬਿਲਕੁਲ, ਰਿਆਜ਼ਤ ਜ਼ਰੂਰੀ ਹੈ।
ਹਾਂ, ਇਹ ਕਲਾਕਾਰੀ ਲਾਈਨ ਜਿਹੜੀ ਹੈ ਨਾ, ਇਹਦੇ ਵਿੱਚ ਸਟਰਗਲ ਬਹੁਤ ਜ਼ਿਆਦਾ, ਮਿਹਨਤ ਬਹੁਤ ਜ਼ਰੂਰੀ।
ਇਹ ਜ਼ਰੂਰੀ। ਹੂੰ
ਅਤੇ ਜਦੋਂ ਆਪਾਂ ਮਿਹਨਤ ਤੇ ਜਦੋਂ ਕਰਨਾ ਵਾ, ਪਰਫੋਰਮੈਂਸ ਅਸੀਂ ਚੰਗੀ ਦੇਣੀ ਹੈ, ਅਤੇ ਲੋਕਾਂ ਨੇ ਫੇਰ ਅੱਗੇ ਆਉਣਾ ਆ। ਉਸ ਤਰ੍ਹਾਂ ਇਹਨਾਂ ਲੋਕਾਂ ਨੇ ਮੇ ਕੋਈ ਸਪੋਰਟ ਨਹੀਂ ਕਰਨੀ।
ਰਜਿੰਦਰ ਜੀ, ਜਿੰਨਾ ਕੁ ਪਿਛੋਕੜ ਤੁਹਾਡਾ ਮੈਂ ਜਾਣਦਾ, ਰਾਜਨੀਤੀ ਵਿੱਚ ਵੀ ਥੋੜ੍ਹਾ ਜਿਹਾ ਪੈਰ ਰੱਖਦੇ ਜੇ ਤੁਸੀਂ ਅਤੇ ਇਪਟਾ ਦੇ ਦੇ ਵਿੱਚ ਤੁਸੀਂ ਮੈਂਬਰ ਹੈ ਹੀ ਹੈ, ਉਹਦਾ ਵੀ ਮੈਂ ਵੀ ਚਲੋ ਪ੍ਰੈਸ ਸੈਕਟਰੀ ਹਾਂ ਅਤੇ ਉੱਥੇ ਵੀ ਕਰਦੇ ਜੇ।
ਹਾਂਜੀ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਕਿ ਇਹੋ ਜਿਹੇ ਬੱਚਿਆਂ ਨੂੰ ਪ੍ਰਫੁੱਲਤ ਕਰਨ ਲਈ ਕੀ ਕਰਨਾ ਚਾਹੀਦਾ ਉਹਨਾਂ ਨੂੰ, ਕੀ ਦੇਣਾ ਸੰਦੇਸ਼ ਦੇਣਾ ਚਾਹੁੰਦੇ?
ਸਰਕਾਰਾਂ ਦੇ ਮੈਂ ਤਾਂ ਉਹਨਾਂ ਦੇ ਉੱਤੇ ਜ਼ਿਆਦਾ ਯਕੀਨ ਨਹੀਂ ਰੱਖਦਾ, ਕਿਉਂਕਿ ਸਰਕਾਰਾਂ ਨੇ ਤਾਂ ਆਪਣੀਆਂ ਇੱਕ
ਹੂੰ
ਉਹ ਪਬਲਿਸਿਟੀ ਚਾਹੀਦੀ ਆ, ਉਹਨਾਂ ਨੂੰ ਇੱਕ ਵੋਟਾਂ ਚਾਹੀਦੀਆਂ ਨੇ।
ਹੂੰ।
ਉਹਨਾਂ ਨੇ ਆਪਣੇ ਜਦੋਂ ਅਸੀਂ ਉਹਨਾਂ ਨੂੰ ਕੋਈ ਸੁਜੈਸ਼ਨ ਦੇਵਾਂਗੇ ਨਾ, ਉਹ ਸੋਚਦੇ ਨੇ ਕਿ ਜੋ ਅਸੀਂ ਜਿਸ ਜਗ੍ਹਾ 'ਤੇ ਆਪਾਂ ਬੈਠੇ ਹਾਂ, ਭਾਵੇਂ ਉਹ ਐਮ ਐਲ ਏ ਸਾਹਿਬ ਹੋਣ ਜਾਂ ਸੀ ਐਮ ਸਾਹਿਬ ਹੋਣ, ਕੋਈ ਮਿਨਿਸਟਰ ਹੋਵੇ, ਸੈਂਟਰ ਗੌਰਮੈਂਟ 'ਚ ਚੱਲ ਜਾਓ, ਐਮ ਪੀ ਵਗੈਰਾ ਹੁੰਦੇ ਨੇ, ਉਹ ਸੋਚਦੇ ਆ ਕਿ ਸਾ ਜੋ ਅਸੀਂ ਸੋਚ ਰਹੇ ਹਾਂ ਉਹ ਵਧੀਆ ਹੈ, ਜਦ ਕਿ ਇੱਕ ਘੱਟ ਘੱਟ ਪੈਸਿਆਂ ਵਾਲਾ ਬੰਦਾ, ਲੋਅਰ ਲੈਵਲ ਦਾ ਬੰਦਾ ਦੀ ਵੀ ਸੋਚ ਵਧੀਆ ਹੋ ਸਕਦੀ।
ਹੂੰ। ਹੂੰ। ਹੂੰ।
ਸਾਡੇ ਦੇਸ਼ ਦੇ ਵਿੱਚ ਬਾਹਰੋਂ ਕੰਪਨੀਆਂ ਆ ਕੇ ਇੱਥੋਂ ਐਡੇ ਐਡੇ ਇੰਟੈਲੀਜੈਂਟ ਬੱਚੇ ਲੈ ਜਾਂਦੀਆਂ।
ਹੂੰ।
ਕੀ ਸਰਕਾਰਾਂ ਉਹਨੂੰ ਅਪਰੋਚ ਨਹੀਂ ਕਰ ਸਕਦੀਆਂ?
ਕਰ ਸਕਦੀ।
ਸਰਕਾਰਾਂ ਨੂੰ ਨਹੀਂ ਲੱਭਦਾ ਵੀ ਇਹ ਇੰਟੈਲੀਜੈਂਟ ਹੈਗਾ?
ਕਰ ਸਕਦੀ।
ਸਰਕਾਰ ਦੇ ਵਿੱਚ ਉਹਨਾਂ ਦੇ ਇੰਪਲੋਈ ਜਿੰਨੇ ਵੀ ਹੈ,
ਹੂੰ।
ਉਹਨਾਂ ਦੇ ਵਿੱਚ ਇੰਨੀ ਇੰਟੈਲੀਜੈਂਸੀ ਨਹੀਂ ਹੈਗੀ ਜਿੰਨਾ ਜਿੰਨੀ ਇੰਟੈਲੀਜੈਂਟ ਇੰਟੈਲੀਜੈਂਟ ਬੱਚੇ ਇੱਥੋਂ ਸਾਡੇ ਇੰਜੀਨੀਅਰ ਤੱਕ।
ਹੂੰ। ਹੂੰ।
ਦੇਖੋ, ਸਾਇੰਟਿਸਟ ਕਿੰਨੇ ਬਾਹਰ ਚਲ ਗਏ ਆ, ਨਾਸਾ ਦੇ ਵਿੱਚ ਸਾਇੰਟਿਸਟ ਨੇ। ਜਿੰਨੇ ਪ੍ਰਾਈਵੇਟ ਕੰਪਨੀਆਂ ਬਾਹਰਲੇ ਮੁਲਕਾਂ ਦੀਆਂ ਸਾਡੇ ਇੰਜੀਨੀਅਰ ਚੁੱਕ ਕੇ ਲੈ ਜਾਂਦੀਆਂ ਨੇ, ਉਹ ਕਰੀਮ ਲੈ ਜਾਂਦੀਆਂ ਨੇ ਇੱਥੋਂ, ਅਤੇ ਪਿੱਛੇ ਕੀ ਰਹਿ ਜਾਂਦਾ?
ਹੂੰ।
ਇਹ ਮੁਲਾਜ਼ਮਾਂ ਨੂੰ ਕੰਮ ਕਰਨਾ ਥੋੜ੍ਹਾ।
ਠੀਕ ਹੈ, ਮਤਲਬ ਕਿ ਸਰਕਾਰਾਂ ਤੋਂ ਤੁਸੀਂ ਇੰਨਾ ਖੁਸ਼ ਨਹੀਂ ਹੈਗੇ ਫਿਰ ਕਿਹਾ ਜਾ ਸਕਦਾ?
ਇਹ ਸਰਕਾਰ ਸਰਕਾਰਾਂ ਤੋਂ ਖੁਸ਼ੀ ਤਾਂ ਹੁੰਦੀ ਹੈ ਜੇ ਉਹ ਪਬਲਿਕ ਵਾਸਤੇ ਕੁਛ ਕਰਨ ਤੇ ਉਹ ਖੁਸ਼ੀ ਤਾਂ ਮਿਲਦੀ ਆ।
ਜੀ।
ਜੇ ਅਸੀਂ ਧਰਨੇ ਲਾ ਕੇ ਆਪਣੀ ਖੁਸ਼ੀ ਪ੍ਰਾਪਤ ਕੀਤੀ ਸਰਕਾਰ ਕੋਲੋਂ, ਤਾਂ ਉਹ ਉਹ ਖੁਸ਼ੀ ਕਾਹਦੀ?
ਜ਼ਿਲ੍ਹਾ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਬੱਚੇ ਨੂੰ ਪ੍ਰਫੁੱਲਤ ਕਰਨ ਲਈ ਕੀ ਕਰਨਾ ਚਾਹੀਦਾ?
ਨਹੀਂ, ਦੇਖੋ ਜੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਤਾਂ ਸਭ ਤੋਂ ਪਹਿਲੇ ਅੱਗੇ ਆਉਣਾ ਚਾਹੀਦਾ।
ਠੀਕ ਹੈ।
ਆਪਣੇ ਉਹ ਗੁਰਦਾਸਪੁਰ ਦੇ ਪ੍ਰਸ਼ਾਸਨ ਨੂੰ, ਖਾਸ ਕਰ ਮੈਂ ਐਸ ਡੀ ਐਮ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਜਿੰਨੇ ਵੀ ਪੀ ਸੀ ਐਸ ਅਫਸਰ ਨੇ ਉਹ ਜਾਂ ਆਈ ਏ ਐਸ ਅਫਸਰ ਡੀ ਸੀ ਸਾਹਿਬ ਨੇ, ਆਈ ਪੀ ਐਸ ਨੇ, ਉਹਨਾਂ ਨੂੰ ਇਹਦੇ ਇਹਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਦੇਖੋ ਤੁਸੀਂ ਬੱਚੇ ਕਿੱਧਰ ਜਾ ਰਹੇ ਨੇ।
ਹੂੰ। ਹੂੰ। ਜੀ।
ਅੱਜ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਉਹ ਈਵਨ ਕਿ ਗੁਰਦਾਸਪੁਰ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਰੁਝਾਨ ਹੈਗਾ ਅਤੇ ਪ੍ਰਸ਼ਾਸਨ ਕੋਲੋਂ ਕੰਟਰੋਲ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਮੈਂ ਕੀ ਕਹਿ ਸਕਦਾ, ਸਰਕਾਰ ਇਨਵੋਲਵ ਹੈਗੀ।
ਹੂੰ। ਤਾਂ ਉਹ ਚਲੋ ਉਹ ਇੱਕ ਅਲੱਗ ਮੁੱਦਾ ਆ। ਤੁਸੀਂ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਭਾਈ, ਕੀ ਸ਼ੁਭ ਨਾਮ ਆਪਣਾ?
ਭਾਈ, ਮੇਰਾ ਨਾਮ ਰਜੇਸ਼ ਹੈ।
ਹਾਂਜੀ।
ਮੈਂ ਆਧਾਰ ਹਾਊਸਿੰਗ ਫਾਈਨੈਂਸ ਕੰਪਨੀ 'ਚ ਐਜ਼ ਏ ਬ੍ਰਾਂਚ ਮੈਨੇਜਰ ਕੰਮ ਕਰ ਰਿਹਾ ਗੁਰਦਾਸਪੁਰ 'ਚ।
ਜੀ, ਆਰੀਅਨ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਤੇ ਸਭ ਤੋਂ ਪਹਿਲਾਂ ਤਾਂ ਮੈਂ ਆਰੀਅਨ ਅਤੇ ਉਹਦੀ ਫੈਮਿਲੀ ਅਤੇ ਉਹਦੇ ਫਾਦਰ ਸਾਹਿਬ ਆਪਣੇ ਕੋਲ ਬੈਠੇ ਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ, ਜੋ ਇਹਨਾਂ ਦੇ ਬੱਚੇ ਅਤੇ ਇਹਨਾਂ ਦੀ ਮਿਹਨਤ ਨਾਲ ਜਿਹੜਾ ਆਪਣੇ ਪੰਜਾਬ ਦਾ ਇਹਨਾਂ ਨੇ ਅਤੇ ਆਪਣੇ ਗੁਰਦਾਸਪੁਰ ਦਾ ਨਾਂ ਜਿਹੜਾ ਬਹੁਤ ਰੋਸ਼ਨ ਕੀਤਾ ਜੀ।
ਠੀਕ ਹੈ ਜੀ।
ਹੋਰ ਦੂਸਰੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਦੂਸਰੇ ਬੱਚਿਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਉਮਰ ਨਾ ਵੇਖੋ ਆਪਣੀ ਕਿ ਅਸੀਂ ਛੋਟੇ ਹਾਂ, ਵੱਡੇ ਹਾਂ। ਵੇਖੋ ਤੁਸੀਂ, ਆਹ ਛੋਟੀ ਜਿਹੀ ਉਮਰ 'ਚ ਬੱਚਾ ਕਿੱਡਾ ਵੱਡਾ ਮੁਕਾਮ ਹਾਸਿਲ ਕਰਕੇ ਬੈਠਾ ਕਿ ਪ੍ਰੈਸ ਵਾਲੇ ਵੀ ਉਹਦੀ ਬਾਈਟਸ ਲੈਣ ਆ ਰਹੇ ਆ।
ਜੀ।
ਅਤੇ ਹਰ ਕਿਸੇ ਨੂੰ ਇਹਦੇ ਵੱਲ ਵੇਖ ਕੇ ਇਹੀ ਪ੍ਰੇਰਨਾ ਲੈਣੀ ਚਾਹੀਦੀ ਕਿ ਅਸੀਂ ਵੀ ਕੁਛ ਆਪਣੇ ਪੰਜਾਬ ਵਾਸਤੇ, ਆਪਣੀ ਫੈਮਿਲੀ ਵਾਸਤੇ, ਕਿ ਇਸ ਉਮਰ ਤੋਂ ਹੀ ਸ਼ੁਰੂ ਕਰਾਂਗੇ ਅਤੇ ਅੱਗੇ ਜਾ ਕੇ ਕੁਛ ਬਣ ਪਾਵਾਂਗੇ।
ਠੀਕ ਹੈ ਜੀ, ਸਮਾਂ ਦੇਣ ਲਈ ਧੰਨਵਾਦ ਜੀ।